मेरा तो कुछ बचा ही नहीं है, क्या मांगू? मेरा तो भी नहीं, कपड़े भी बचे आते, कुछ भी नहीं बचा है मेरा।
ਇੱਥੇ ਕਹਿੰਦੇ ਮੰਗਣੀ ਹੋਈ ਸੀਗੀ, ਥੋੜੇ ਕੁ ਦਿਨਾਂ ਤੱਕ ਵਿਆਹ ਸੀਗਾ, ਵਿਆਹ ਦਾ ਸਮਾਨ ਵੀ ਸਾਰਾ ਸੜ ਗਿਆ। ਸਾਰੇ ਘਰ ਤਬਾਹ ਹੋ ਚੁੱਕੇ ਨੇ, ਅੱਗ ਦੀ ਚਪਟ ਦੇ ਵਿੱਚ ਆ ਚੁੱਕੇ ਨੇ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ।
तीन झुग्गियाँ हैं, सारा कुछ भस्म हो गया, जल के कुछ नहीं, सारी कनक जीरी सारी जल गई हमारी। मैंने कि वो पानी वाली मशीन मंगा दो, मैं घुस रही थी तो किसी ने घुसने नहीं दिया। इतनी भी नहीं कि चम्मच निकल जाती, सारा कुछ इसी में भस्म हो गया, जल गया। मेरे पास बच्चे थे।
अब सर पता नहीं, रोड पे बैठे थे हम। उधर जब डीक फूटी थी, धुआं निकला था, वहाँ से हम भागे हैं, झोंपड़ी में बड़े, खाली एक लिहाफ उठाया यहाँ से।
भी नहीं बचा जी, कुछ भी नहीं, राशन है नहीं कुछ भी है, दाल चीनी सारा कुछ जल गया, फ्रिज वगैरह सारा कुछ, सारा कुछ जल के राख हो गया, मंजे मुंजे सारे कुछ।
मेरा घर तो मेरे तो कोई कमाने वाला भी नहीं।
ਅੱਛਾ, ਤੁਸੀਂ ਇਕੱਲੇ ਸੀਗੇ? ਇਹ ਵੀਡੀਓ ਨੂੰ ਕੋਈ ਖਬਰ ਨਾ ਸਮਝਿਓ, ਇਹ ਪਰਿਵਾਰਾਂ ਦਾ ਦੁੱਖ ਸਮਝ ਕੇ ਇਸ ਵੀਡੀਓ ਨੂੰ ਸਭ ਤੋਂ ਨਾਲ ਸਾਂਝਾ ਕਰ ਦਿਓ ਤੇ ਜਿੰਨੀ ਮਦਦ ਹੋ ਸਕਦੀ ਹੈ ਮੋਹਾਲੀ 110 ਸੈਕਟਰ TDI ਦੇ ਕੋਲ ਜ਼ਰੂਰ ਪਹੁੰਚਦੀ ਕਰ ਦਿਓ। ਇਹ ਬਹੁਤ ਵੱਡਾ ਇੱਕ ਕਹਿਰ ਪਰਿਵਾਰਾਂ ਦੇ ਉੱਤੇ ਗੁਜ਼ਰ ਗਿਆ ਹੈ। ਸਾਰੇ ਘਰ ਤਬਾਹ ਹੋ ਚੁੱਕੇ ਨੇ, ਅੱਗ ਦੀ ਚਪਟ ਦੇ ਵਿੱਚ ਆ ਚੁੱਕੇ ਨੇ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ ਕਿ ਕਿਵੇਂ ਇਹ ਪਰਿਵਾਰਾਂ ਦੇ ਘਰ ਸੜ ਕੇ ਸੁਆਹ ਚੁੱਕੇ ਨੇ TDI 110 sector Mohali ਦੇ ਕੋਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤੇ ਪਰਿਵਾਰਾਂ ਦੀ ਮਦਦ ਕਰਨ ਲਈ ਜ਼ਰੂਰ ਪਹੁੰਚਿਓ, ਕਿਉਂਕਿ ਇੱਕ ਵਾਰੀ ਤਸਵੀਰਾਂ ਦਿਖਾ ਦੇਵਾਂ ਕਿ ਪਰਿਵਾਰ ਕਿਵੇਂ ਵਿਲਕ ਰਹੇ ਨੇ। ਕਈ ਸਮਾਂ ਲੱਗ ਜਾਂਦਾ ਘਰ ਬਣਾਉਣ ਦੇ ਵਾਸਤੇ, ਘਰ ਦੇ ਵਿੱਚ ਸਮਾਨ, ਛੋਟੀ ਛੋਟੀਆਂ ਚੀਜ਼ਾਂ ਬਣਾਉਣ ਦੇ ਵਾਸਤੇ, ਤਾਂ ਉਹ ਅੱਜ ਸੜ ਕੇ ਸੁਆਹ ਹੋ ਗਈਆਂ। ਬੱਚਿਆਂ ਦੀਆਂ ਕਿਤਾਬਾਂ ਤੋਂ ਲੈ ਕੇ ਮੰਦਰ ਤੱਕ ਜਿਹੜੀਆਂ ਧਾਰਮਿਕ ਚੀਜ਼ਾਂ ਪਈਆਂ ਹੋਈਆਂ ਸੀਗੀਆਂ, ਸਾਰੀਆਂ ਸੜ ਕੇ ਸੁਆਹ ਹੋ ਗਈਆਂ ਨੇ। ਕੁਝ ਜਿਹੜਾ ਜ਼ਰੂਰੀ ਸਮਾਨ ਸੀਗਾ ਉਹ ਵੀ ਸੜ ਕੇ ਸੁਆਹ ਹੋ ਗਿਆ। ਤਾਂ ਇਸ ਤੇ ਤਕਰੀਬਨ 60, 62 ਦੇ ਨੇੜੇ ਤੇੜੇ ਘਰ ਸੀਗੇ, ਜਿਨ੍ਹਾਂ ਦੇ ਵਿੱਚੋਂ 40 ਦੇ ਨੇੜੇ ਤੇੜੇ ਸੜ ਕੇ ਸੁਆਹ ਹੋ ਚੁੱਕੇ ਨੇ। ਇਹ ਮੋਹਾਲੀ ਦੀ ਤਸਵੀਰ ਹੈ। ਤਾਂ ਇਹ ਗਰੀਬ ਪਰਿਵਾਰ ਝੌਂਪੜੀਆਂ ਦੇ ਵਿੱਚ ਰਹਿੰਦੇ ਨੇ, ਤਾਂ ਇੱਥੇ ਰੈਂਟ ਦੇ ਉੱਤੇ ਰਹਿ ਰਹੇ ਸੀਗੇ। ਮਹੀਨੇ ਦਾ ਕੁਛ ਰੈਂਟ ਹੈ ਉਹ ਜਿਹਦੀ ਜ਼ਮੀਨ ਆ ਉਹਨੂੰ ਦਿੰਦੇ ਸੀਗੇ, ਪਰ ਅੱਜ ਅਚਾਨਕ ਇੱਕ ਗੈਸ ਸਿਲੰਡਰ ਫਟਦਾ ਹੈ ਤਾਂ ਉਹ ਸਾਰਿਆਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ, ਤਾਂ ਜਿੰਨੇ ਘਰ ਹੁੰਦੇ ਨੇ ਉਹ ਸੜ ਕੇ ਸੁਆਹ ਹੋ ਜਾਂਦੇ ਨੇ। ਤਾਂ ਇੱਥੇ ਕਈ ਮਾਵਾਂ ਭੈਣਾਂ ਜਿਹੜੀਆਂ ਨੇ ਉਹ ਵਿਲਕ ਰਹੀਆਂ ਨੇ, ਰੋ ਰਹੀਆਂ ਨੇ ਕਿ ਸਾਡਾ ਜਿਹੜਾ ਸਮਾਨ ਇੰਨਾ ਕਿਉਂਕਿ ਅਸੀਂ ਕਦੋਂ ਬਾਹਰ ਚਮਚ ਖਰੀਦਣ ਵੀ ਜਾਂਦੇ ਹਾਂ, ਕੋਈ ਗਲਾਸ ਖਰੀਦਣ ਵੀ ਜਾਂਦੇ ਹਾਂ, ਬੜੇ ਚਾਅ ਨਾਲ ਖਰੀਦਦੇ ਹਾਂ, ਤੇ ਜਦੋਂ ਉਹ ਕਿਤੇ ਗਵਾਚ ਜਾਵੇ ਬੜਾ ਦੁੱਖ ਹੁੰਦਾ ਹੈ ਕਿ ਸਾਡਾ ਸਮਾਨ ਗਵਾਚ ਗਿਆ। ਤਾਂ ਇੱਥੇ ਤਾਂ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਜਿਵੇਂ ਕੱਪੜੇ ਸਿਉਣ ਵਾਲੀ, ਫਰਿੱਜ, ਮੋਟਰਸਾਈਕਲ, ਸਾਈਕਲਾਂ, ਹੋਰ ਜਿਹੜਾ ਕੀਮਤੀ ਸਮਾਨ ਸੀਗਾ। ਇੱਥੇ ਕਹਿੰਦੇ ਮੰਗਣੀ ਹੋਈ ਸੀਗੀ, ਥੋੜ੍ਹੇ ਕੁ ਦਿਨਾਂ ਤੱਕ ਵਿਆਹ ਸੀਗਾ, ਵਿਆਹ ਦਾ ਸਮਾਨ ਵੀ ਸਾਰਾ ਸੜ ਗਿਆ, ਪੈਸੇ ਪਏ ਹੋਏ ਸੀਗੇ ਉਹ ਸੜ ਗਏ, ਹੋਰ ਸੋਨਾ ਚਾਂਦੀ ਜਿਹੜਾ ਹੈਗਾ ਸੀਗਾ ਥੋੜ੍ਹਾ ਥੋੜ੍ਹਾ ਪਾਈ ਪਾਈ ਕਰਕੇ ਬਣਾਇਆ ਹੋਇਆ ਸੀਗਾ ਉਹ ਸੜ ਗਿਆ। ਹੁਣ ਕਿਵੇਂ ਨਾ ਕਿਵੇਂ ਕਿਸੇ ਨੂੰ ਕੋਈ ਚੀਜ਼ ਕੋਈ ਜ਼ਰੂਰੀ ਮਿਲ ਜੇ, ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਮੈਂ ਇੱਕ ਵਾਰੀ ਸਾਰੀ ਤਸਵੀਰ ਦਿਖਾ ਦੇਵਾਂ। ਇਹ TDI ਦੇ ਬਿਲਕੁਲ ਆਪੋਜ਼ਾਈਟ ਹੈ, ਜਿੱਥੇ ਕਿ ਇਹ 100 ਸੈਕਟਰ 110 ਸੈਕਟਰ ਦੇ ਨੇੜੇ ਪੈਂਦਾ। ਪੁਲਿਸ ਪ੍ਰਸ਼ਾਸਨ ਪਹੁੰਚਿਆ, ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ, ਉਹਨਾਂ ਨੇ ਇੱਥੇ ਪਾਣੀ ਦੇ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ, ਅੱਗ ਬੁਝਾ ਲਈ, ਪਰ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੇ ਅੰਦਰ ਅੱਗ ਲੱਗ ਗਈ ਕਿ ਅਸੀਂ ਇਹ ਸਮਾਨ ਪੂਰਾ ਕਿੱਥੋਂ ਕਰਾਂਗੇ, ਇਹ ਸਮਾਨ ਕਿੱਥੋਂ ਲਿਆਵਾਂਗੇ, ਕਿਉਂਕਿ ਬਹੁਤ ਹਜ਼ਾਰਾਂ ਦੀਆਂ ਬਾਈਕਸ ਨੇ ਜਿਹੜੀਆਂ ਉਹ ਸੜ ਗਈਆਂ ਨੇ, ਪੇਟੀ ਦੇ ਵਿੱਚ ਸਮਾਨ ਪਿਆ ਸੀ ਉਹ ਸੜ ਗਿਆ, ਅਲਮਾਰੀ ਦੇ ਵਿੱਚ ਸਮਾਨ ਪਿਆ ਸੀ ਉਹ ਸੜ ਗਿਆ। ਤਾਂ ਇੱਥੇ ਸਾਰੇ ਬੱਚੇ, ਮਾਵਾਂ, ਭੈਣ ਭਰਾ ਸਾਰੇ ਵਿਲਕ ਰਹੇ ਨੇ ਕਿ ਅਸੀਂ ਇਹ ਸਮਾਨ ਪੂਰਾ ਕਿੱਥੋਂ ਕਰਾਂਗੇ। ਸਾਹਮਣੇ ਜਿੱਥੇ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਸ ਥਾਂ ਦੇ ਉੱਤੇ ਗੈਸ ਸਿਲੰਡਰ ਫਟਦਾ ਹੈ, ਉਸ ਤੋਂ ਬਾਅਦ ਜਿਹੜਾ ਇਹ ਸਾਰਾ ਵਰਤਾਰਾ ਹੋ ਜਾਂਦਾ। ਇੱਥੇ ਸਾਰੇ ਜਿਹੜੇ ਘਰ ਹੁੰਦੇ ਨੇ, ਝੌਂਪੜੀਆਂ ਹੁੰਦੀਆਂ ਨੇ, ਉਹ ਜਲ ਜਾਂਦੀਆਂ ਨੇ। ਤੇ ਸਾਰੇ ਹੁਣ ਲੱਗੇ ਹੋਏ ਨੇ ਆਪਣਾ ਆਪਣਾ ਸਮਾਨ ਦੇਖਣ, ਲੱਭਣ। ਕਿ ਮੈਂ ਇਸ ਪਾਸੇ ਨੂੰ ਵੀ ਦਿਖਾਵਾਂਗਾ, ਜਿਵੇਂ ਇੱਥੇ ਇੱਕ ਪਰਿਵਾਰ ਸੀਗਾ ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਕਹਿੰਦੇ ਮੰਗਣੀ ਹੋਈ ਆ, ਤੇ ਮੰਗਣੀ ਥੋੜ੍ਹੇ ਦਿਨਾਂ ਤੱਕ ਵਿਆਹ ਸੀਗਾ, ਵਿਆਹ ਦੇ ਵਿੱਚ ਜਿਹੜਾ ਸਮਾਨ ਦੇਣਾ ਸੀਗਾ, ਕੱਪੜੇ ਲੈਤੇ ਸੀਗੇ, ਨਵੇਂ ਕੱਪੜੇ ਲਿਆਏ ਸੀਗੇ, ਉਹ ਵੀ ਸੜ ਕੇ ਸਵਾਹ ਹੋ ਗਏ। ਤੇ ਆਹ ਪੈਸੇ ਪਏ ਹੋਏ ਨੇ, ਕਿਉਂਕਿ ਹਾਰ ਜਿਹੜਾ ਪਾਣਾ ਹੁੰਦਾ ਉਹ ਵੀ ਸੜ ਕੇ ਸਵਾਹ ਹੋ ਗਿਆ, ਕਿਉਂਕਿ ਮਾਂ ਦੀ, ਪਿਓ ਦੀ, ਸਭ ਦੀ ਇੱਕ ਚਾਅ ਹੁੰਦਾ ਕਿ ਅਸੀਂ ਵਿਆਹ ਵਧੀਆ ਕਰੀਏ। ਆਹ ਚਾਂਦੀ ਦੇ ਜਿਹੜੇ ਸਮਾਨ ਸੀਗਾ ਇਹ ਵੀ ਸੜ ਕੇ ਸਵਾਹ ਹੋ ਗਿਆ। ਇਹ ਬੜੇ ਚਾਅ ਨਾਲ ਤੁਸੀਂ ਇਕੱਠਾ ਕੀਤਾ ਸੀਗਾ ਕਿ ਅਸੀਂ ਵਿਆਹ ਕਰਾਂਗੇ, ਹੈ ਨਾ?
नहीं, ये हमारी ननद है, इनके रिश्ते वाले आए थे, 7-8 चीज़ें थी, 7-8 जोड़ी कपड़े थे, वो सारे मतलब दे के गए थे, परसों दे के गए, सारों से बूझ लो, टेंट लगा हुआ उधर। और 20 तारीख की शादी थी, अगर 2-3 लाख रुपए लेकर के लेकर आए थे, वो भी जल गए सारे। इनके कपड़े थे, हमारे सबके कपड़े बस ये पहन रहे हैं वही हमारी देही पर कपड़े रह गए हैं सारा कुछ। हमारी चीज़ें भी थी, हमारी शादी हुई थी तब की चीज़ें। हम इधर अपने देश तो 8 दिन के लिए, 10 दिन के लिए जाते हैं, नहीं इधर ही रहते हैं, सारा कुछ कमाते हैं, इधर ही रखते हैं सारा कुछ। बस आपके सामने ये रखा है, बस ये मिला है हमारे लिए, कुछ नहीं। मैं लड़के को लेने चली गई, लड़के को सुबह के जा रही थी मैं, उसको ये रो रहा था, इसको भी साथ ले गई, नहीं ये सो जाता तो मैं इसको भी इसी में सुबह के जाती। मुझे क्या पता था उधर, मुझे मतलब मास्टर ने बताई थी कि आपकी झुग्गियों में आग लग रही है, इतने में आई तो सारा कुछ भस्म हो गया जल के। सारे देख रहे, वीडियो बना रहे थे, मैंने सबसे हाथ जोड़ी, मैंने सारे क्या गए मैं
ਨਾ ਰੋ ਨਾ ਭੈਣ ਮੇਰੇ,
मैंने कि वो पानी वाली मशीन मंगा दो, मैं घुस रही थी तो किसी ने घुसने नहीं दिया, इतनी भी नहीं कि चम्मच निकल जाती, सारा कुछ इसी में भस्म हो गया जल गया। मेरे पास बच्चे थे, मैं कैसे निकालती, कुछ नहीं निकला, सारा भस्म हो गया इसमें।
ਨਾ ਤੁਸੀਂ ਰੋ ਨਾ, ਤੁਹਾਡੀ ਜ਼ਰੂਰ ਹੋਏਗੀ।
अंकल, हम अपने कमा के अपना पेट भर लेंगे, उनका सामान 6-7 चीज़ें हैं, कपड़े लत्ते, वो अगला मांगेगा तो उसको कहाँ से देंगे हम? परसों दे के गया है वो सारी चीज़ें। हमने खाना उना बना के रख दिया, कुछ नहीं खाया पिया, सारा कुछ इसी में जल गया हमारा, सारे पैसे उसे सारे, 3 फ्रिज थे हमारी झुग्गी में, 3 झुग्गियाँ हैं, सारा कुछ भस्म हो गया जल के, कुछ नहीं, सारी कनक जीरी सारी जल गई हमारी।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਤੁਹਾਡੀ ਮਦਦ ਹੋਣੀ ਚਾਹੀਦੀ ਜਿਸ ਤਰੀਕੇ ਨਾਲ ਚੀਜ਼ਾਂ?
हम क्या मांग कर रहे हैं, जो देंगे वो उनको पता होगी क्या मांग कर रहे हैं, जब हमारा कमाया हुआ बस जो नुकसान हुआ है हमारा वो हमें मिल जाएगा।
नुकसान हुआ है बस वही हो जाए, वही काफ़ी है। ठीक है, बस यही मांग है सरकार से।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਵੀ ਇਹ ਚੀਜ਼ ਹੋ ਗਈ ਹੈ? ਕਿਉਂਕਿ ਬੜਾ ਸਮਾਂ ਲੱਗਦਾ ਹੈ ਕਿ ਜਦੋਂ ਕੋਈ ਅਸੀਂ ਘਰ ਬਣਾਉਂਦੇ ਹਾਂ, ਕੋਈ ਚੀਜ਼ ਖਰੀਦਦੇ ਹਾਂ ਤੇ ਜੇ ਉਹ ਗਵਾਚ ਜੇ ਸਾਨੂੰ ਬਹੁਤ ਦਰਦ ਹੁੰਦਾ। ਇੱਥੇ ਤਾਂ ਅੱਗ ਲੱਗ ਕੇ ਸਾਰਾ ਕੀ ਕੁਝ ਜੋੜਿਆ ਹੋਇਆ ਸੀਗਾ ਤੁਸੀਂ ਆਪਦਾ ਇੱਥੇ?
सारा कुछ हमारा इसी में रहता, यही घर था हमारा। हम अपने देश से 10 दिन के लिए 8 दिन के लिए जाते हैं, नहीं तो हम इधर ही कमाते हैं, 4-5 जने कमाते हैं, दिहाड़ी करते हैं, सारा कुछ इधर ही कमा कमा के सारे कपड़े लत्ते सारा जेवर जूवर हमारा कुछ नहीं मिला है, बस एक चीज़ मिली है बस, वो सारा जल गया। इनका नया सौदा था कल का, वो भी जल गया सारा परसों का।
परसों बहन की मंगनी हुई है,
ਅੱਛਾ, ਪਰਸੋਂ ਵਿਆਹ ਹੋਣਾ ਸੀਗਾ ਵੀ?
परसों मंगनी हुई, रिश्ता पक्का होया है।
मंगनी करके गए थे, तो शादी के लिए पैसे लेकर के लाए थे, वो भी सारे इसी में जल गए।
ਅੱਛਾ, ਉਹ ਵੀ ਬਚ ਗਏ,
सारे जल गए इसमें।
वो देखो जेवर आया था मंगनी में, वो और पड़ा है, वो पड़ा है, दिखा दो उधर पैसे उसे जो भी थे सारा कुछ, कपड़े हैं गया है, देखो बिल्कुल ये है।
वो सारा वो पड़ा है, सोने की चीज़ तो कुछ नहीं मिली है, बस चांदी की एक ये एक गहना मिला है बस।
ਤਾਂ ਇਹ ਮੈਂ ਜਿਵੇਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਦਰਦ ਹੈ ਪਰਿਵਾਰਾਂ ਦਾ, ਕਿਉਂਕਿ ਜਿੰਨੀ ਮਦਦ ਹੋ ਸਕੇ ਇਸ ਵੀਡੀਓ ਨੂੰ ਦੇਖ ਕੇ ਇੱਥੇ ਜ਼ਰੂਰ ਪਹੁੰਚਿਓ 110 ਸੈਕਟਰ ਮੋਹਾਲੀ TDI ਦੇ ਕੋਲ, ਕਿਉਂਕਿ ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ। ਜਿਵੇਂ ਦੱਸ ਰਹੇ ਨੇ ਕਿ ਮੰਗਣੀ ਹੋਈ ਸੀਗੀ, ਪੈਸੇ ਜੋੜੇ ਹੋਏ ਸੀਗੇ ਤੇ ਇਹਨਾਂ ਨੂੰ ਹੁਣ ਦੇਣੇ ਪੈਣੇ ਆ, ਕਿਉਂਕਿ ਉਹ ਦੇਵਾਂਗੇ ਕਿਵੇਂ? ਕਹਿੰਦੇ ਮੁਸੀਬਤ ਜਿਹੜੀ ਹੈ ਉਹ ਕਦੋਂ ਵੀ ਆ ਸਕਦੀ ਹੈ, ਤਾਂ ਇਹਨਾਂ ਦੇ ਉੱਤੇ ਇੱਕਦਮ ਪੈ ਗਈ ਹੈ। ਗੈਸ ਸਿਲੰਡਰ ਫਟਦਾ ਹੈ, ਸਾਰੇ ਆਪਣੇ ਆਪਣਾ ਘਰ ਦੇਖ ਰਹੇ ਨੇ, ਆਸਾਂ ਉਮੀਦਾਂ ਟੁੱਟੀਆਂ ਪਈਆਂ ਨੇ। ਕਹਿੰਦੇ ਸਰਕਾਰ ਤੋਂ ਵੀ ਕੀ ਉਮੀਦ ਰੱਖੀਏ, ਜੇ ਕੋਈ ਹੋਏਗੀ ਮਦਦ ਤਾਂ ਅਸੀਂ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ, ਤੁਹਾਡਾ ਘਰ ਸੀਗਾ?
मेरा घर था, मेरा तो कोई कमाने वाला भी नहीं।
ਅੱਛਾ, ਤੁਸੀਂ ਇਕੱਲੇ ਸੀਗੇ? ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ? ਸਾਰਾ ਹੀ?
कुछ भी नहीं बचा है मेरा तो।
ਅੱਛਾ,
मेरे तो एक बेटा ही है छोटा सा, ये रहा, कोई कमाने वाला भी नहीं है मेरे तो।
ਅੱਛਾ, ਇਕੱਲਾ ਬੱਚਾ ਹੈ। ਤੁਹਾਡਾ ਹੁਣ ਨਾਮ ਨੂਮ ਲਿਖ ਲਿਆ? ਕਿਉਂਕਿ ਆਏ ਸੀਗੇ ਮੁਲਾਜ਼ਮ ਕਿ ਤੁਹਾਨੂੰ ਸਾਰਾ ਮੁਆਵਜ਼ਾ ਦੇ ਦੇਣਾ ਜਿਹੜਾ ਕੁਛ ਇੱਥੇ ਜਲਿਆ ਹੈ, ਸਰਕਾਰ ਤੁਹਾਨੂੰ ਦੇਗੀ। ਤੁਸੀਂ ਇਸ 'ਤੇ ਤੁਸੀਂ ਹੌਸਲਾ ਨਾ ਛੱਡੋ, ਰੋਵੋ ਨਾ, ਸਰਕਾਰ ਤੁਹਾਡੀ ਮਦਦ ਜ਼ਰੂਰ ਕਰੇਗੀ, ਕਿਉਂਕਿ ਉਹ ਸਰਕਾਰ ਨਹੀਂ ਚਾਹੁੰਦੀ ਕਿਸੇ ਦਾ ਘਰ ਉਜੜੇ ਇਸ ਤਰੀਕੇ ਦੇ ਨਾਲ। ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
मेरा तो कुछ बचा ही नहीं है, क्या मांगू, मेरा तो भी नहीं, कपड़े भी बचे आते, कुछ भी नहीं बचा है मेरा।
ਕੁਛ ਵੀ ਨਹੀਂ ਬਚਿਆ?
कुछ भी नहीं बचा।
ਬੱਚੇ ਦੀਆਂ ਕਿਤਾਬਾਂ ਵਗੈਰਾ ਵੀ, ਸਕੂਲ ਦਾ ਸਾਰਾ ਸਮਾਨ ਅੰਦਰ ਪਿਆ?
ये तो अभी आया है बेचारा स्कूल से।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
बहुत नुकसान हो गया, पैसा ही पड़े थे इसमें, चीज थी, क्या करूं मेरा तो, मैं तो पैर से भी बेकार हूँ।
ਚਲੋ ਅੱਛਾ, ਹੈਂਡੀਕੈਪਡ ਹੋ ਤੁਸੀਂ? ਕੋਈ ਨਾ, ਤੁਸੀਂ ਹਿੰਮਤ ਨਾ ਛੱਡੋ, ਪਰਮਾਤਮਾ ਜ਼ਰੂਰ, ਸਰਕਾਰ ਤੁਹਾਡੇ ਨਾਲ ਖੜੀ ਹੈ, ਸਰਕਾਰ ਜ਼ਰੂਰ ਕੰਮ ਕਰੇਗੀ। ਦਰਦ ਹੈ ਕਿਉਂਕਿ ਇਹ ਵੇਲਾ ਉਹ ਹੋ ਜਾਂਦਾ, ਅਸੀਂ ਜਦੋਂ ਸਵਾਲ ਪੁੱਛਦੇ ਹਾਂ ਤਾਂ ਸਾਨੂੰ ਵੀ ਬੜਾ ਕੁਝ ਝੱਲਣਾ ਪੈਂਦਾ ਸਿਰ ਦੇ ਉੱਤੇ, ਕਿਉਂਕਿ ਇਹ ਦਰਦ ਹੁੰਦਾ ਹੈ। ਜੇ ਅਸੀਂ ਇਹ ਦਿਖਾਇਆ ਨਾ, ਲੋਕਾਂ ਤੱਕ ਪਹੁੰਚੇਗਾ ਨਹੀਂ, ਇਹਨਾਂ ਦੀ ਮਦਦ ਨਹੀਂ ਹੋਏਗੀ। ਸਾਨੂੰ ਵੀ ਇਹ ਚੀਜ਼ਾਂ ਦਿਖਾਉਣੀਆਂ ਪੈਂਦੀਆਂ ਨੇ। ਇਸ ਪਾਸੇ ਨੂੰ ਜਾਵਾਂਗਾ ਹੁਣ, ਜਿਵੇਂ ਦੱਸ ਰਹੇ ਸੀਗੇ ਭੈਣ ਕਿ ਘਰ ਦੇ ਵਿੱਚ ਕੋਈ ਨਹੀਂ ਹੈਗਾ, ਮੈਂ ਇਕੱਲੀ ਹਾਂ ਤੇ ਮੇਰਾ ਬੱਚਾ ਹੈ, ਮੈਂ ਕਮਾ ਵੀ ਨਹੀਂ ਸਕਦੀ, ਤਾਂ ਇਹਨਾਂ ਦੀ ਜਿਵੇਂ ਮਦਦ ਜ਼ਰੂਰ ਹੋਣੀ ਚਾਹੀਦੀ ਹੈ। ਇਸ ਪਾਸੇ ਜਿਹੜੇ ਆ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਪਹੁੰਚੇ ਨੇ, ਉਹ ਲਿਖਤ ਪੜਤ ਕਰ ਰਹੇ ਨੇ, ਸਭ ਦੇ ਨਾਮ ਲਿਖੇ ਜਾ ਰਹੇ ਨੇ। ਤਾਂ ਸਰ, ਇਹ ਮੁਆਵਜ਼ੇ ਵਾਸਤੇ ਲਿਖਿਆ ਜਾ ਰਿਹਾ ਜਾਂ ਕੋਈ ਇੱਕ ਵਾਰੀ ਤੁਹਾਡੇ ਹੱਥ ਦੇ ਵਿੱਚ ਸਾਰੀ ਚੀਜ਼ ਆ ਜਾਏਗੀ ਕਿ ਇਹ ਚੀਜ਼ਾਂ ਹੋਈਆਂ ਨੇ ਪਰਿਵਾਰ?
ਪਹਿਲੇ ਤੇ ਐਸਡੀਐਮ ਸਾਹਿਬ ਨੇ ਕਿਹਾ ਵੀ ਇਹਨਾਂ ਲਿਸਟ ਬਣਾਈ ਜਾਵੇ, ਜਿਹਦਾ ਕਿਹਦਾ ਕਿੰਨਾ ਕੀ ਨੁਕਸਾਨ ਹੋਇਆ ਵਾ, ਉਹਦੇ ਮੁਤਾਬਕ ਫਿਰ ਸਰਕਾਰ ਮੁਆਵਜ਼ਾ ਦੇਵੇਗੀ।
ਜੀ।
ਹਾਂ।
ਕਿੰਨਾ ਕੁ ਐਸਟੀਮੇਟ? ਕਿਉਂਕਿ ਜਿਵੇਂ ਦੱਸ ਰਹੇ ਨੇ ਕਿ ਸਾਡੇ ਸਾਰਾ ਕੁਝ ਪੈਸਾ ਸੀਗਾ, ਕੋਈ ਸੋਨਾ ਚਾਂਦੀ ਥੋੜ੍ਹਾ ਬਹੁਤਾ ਜੁੜਿਆ ਹੋਇਆ ਸੀਗਾ, ਮੋਟਰਸਾਈਕਲ, ਫਰਿੱਜ, ਕਹਿੰਦੇ ਸਾਰਾ ਕੁਝ ਸੜ ਗਿਆ। ਕਈਆਂ ਦੇ ਘਰਾਂ ਦੇ ਵਿੱਚ ਵਿਆਹ ਸੀਗਾ, ਉਹ ਵੀ ਕਹਿੰਦੇ ਤਬਾਹ। ਉਹਨਾਂ ਦੀ ਫਿਰ ਕਿਸ ਤਰੀਕੇ ਦੇ ਨਾਲ ਵੀ ਵੱਧੋ ਵੱਧ ਹੋ ਸਕੇ ਜਿੰਨੀ?
ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਦੇਖਿਆ ਜਾਵੇ ਕਿਹੜੀ ਕਿਹੜੀ ਚੀਜ਼ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਤੇ ਉਹਨਾਂ ਕੋਲ ਪੁੱਛ ਕੇ ਡਿਟੇਲ ਪੂਰੀ ਨੋਟ ਕੀਤੀ ਜਾ ਰਹੀ ਹੈ। ਠੀਕ ਹੈ ਜੀ, ਅੱਗੇ ਜੋ ਵੀ ਕਰਨਾ ਸਰਕਾਰ ਕਰੇਗੀ ਉਹਦੇ ਬਾਰੇ ਮੁਆਵਜ਼ਾ।
ਜੀ। ਹੋਰ ਵੀ ਕੋਈ ਇਨਵੈਸਟੀਗੇਸ਼ਨ ਕੀਤੀ ਜਾ ਸਕਦੀ ਹੈ ਕਿ ਜਿਸ ਤਰੀਕੇ ਨਾਲ ਨੁਕਸਾਨ ਹੋਇਆ, ਵਾਜਬ ਹੋਇਆ ਜਾਂ ਕੋਈ ਹੋਰ ਵੀ ਵਿੱਚ ਹੋਰ ਚੀਜ਼ ਹੋ ਸਕਦੀ ਹੈ ਇਸ ਤਰ੍ਹਾਂ ਦੀ?
ਨਹੀਂ, ਹੁਣ ਤੇ ਤਕਰੀਬਨ ਸਾਰਿਆਂ ਨਾਲ ਲੈ ਕੇ, ਜਿੰਨੇ ਝੁੱਗੀਆਂ ਸੜੀਆਂ ਉਹ ਨਾਲ ਨੇ, ਪਿੰਡ ਦੇ ਲੋਕ ਨਾਲ ਨੇ, ਪੰਚਾਇਤ ਨਾਲ ਆ। ਠੀਕ ਹੈ ਜੀ, ਪ੍ਰੋਪਰਲੀ ਹਰ ਇੱਕ ਬੰਦੇ ਦਾ ਪੁੱਛ ਕੇ ਲਿਖ ਰਹੇ ਕਿੰਨਾ ਕਿੰਨਾ ਨੁਕਸਾਨ ਹੋਇਆ।
ਜੀ।
ਹਾਂ,
ਟੋਟਲ ਕਿੰਨੇ ਕੁ ਪਰਿਵਾਰ ਹੈ ਸਰ ਹੁਣ ਧਿਆਨ ਦੇ ਵਿੱਚ ਆਏ?
30-35 ਪਰਿਵਾਰ ਨੇ ਕਹਿ ਰਹੇ।
30-35 ਪਰਿਵਾਰ ਜਿਹੜੇ ਜਲ ਗਏ ਨੇ।
ਹਾਂ, ਜਲ ਗਏ ਜੀ।
ਅੱਛਾ, ਠੀਕ ਹੈ ਸਰ, thank you sir. ਤਾਂ ਸਾਹਿਬ ਪਹੁੰਚੇ ਹੋਏ ਨੇ ਵੀ ਇਨਵੈਸਟੀਗੇਸ਼ਨ ਦੇ ਨਾਲ ਨਾਲ, ਕਿਉਂਕਿ ਸਾਰਿਆਂ ਦਾ ਨਾਮ ਪਤਾ ਲਿਖ ਲਿਆ ਜਾਏਗਾ, ਕਿਹਦਾ ਨੁਕਸਾਨ ਕਿੰਨਾ ਹੋਇਆ, ਉਹ ਅੱਗੇ ਸਰਕਾਰ ਤੱਕ ਪਹੁੰਚਾਉਣਗੇ ਤੇ ਸਰਕਾਰ ਮਦਦ ਜ਼ਰੂਰ ਕਰੇਗੀ। ਇਸ ਪਾਸੇ ਕਹਿੰਦੇ ਇੱਥੋਂ ਜਿਹੜਾ ਉਹ ਸਿਲੰਡਰ ਸੀਗਾ ਪਿਆ ਹੋਇਆ, ਇੱਥੋਂ ਫਟਦਾ, ਉਹ ਪਿੱਛੇ ਸਿਲੰਡਰ ਪਏ ਨੇ, ਤਾਂ ਮੋਟਰਸਾਈਕਲ ਵਗੈਰਾ, ਰੇਹੜੀਆਂ ਜਿੰਨੀਆਂ ਸੀਗੀਆਂ ਉਹ ਜਲ ਗਈਆਂ। ਇਹ ਤਸਵੀਰ ਤੁਹਾਨੂੰ TDI Mohali ਤੋਂ ਸਾਂਝਾ ਕਰ ਰਹੇ ਹਾਂ ਕਿ ਇੱਥੇ ਲੋਕ ਆਏ ਪਹਿਲਾਂ, ਕਈ ਮਾਵਾਂ ਕਹਿ ਰਹੀਆਂ ਸੀਗੀਆਂ ਕਿ ਅੱਗ ਬੁਝਾ ਦਿਓ, ਕਈ ਤਾਂ ਵੀਡੀਓ ਬਣਾਉਣ ਲੱਗੇ ਕਹਿੰਦੇ, ਤੇ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਜਿਵੇਂ ਇਸ ਪਾਸੇ ਨੂੰ ਵੀ ਅਲਮਾਰੀ ਪੇਟੀ ਪਈ ਹੋਈ ਆ, ਤਾਂ ਉਸ ਦੇ ਵਿੱਚ ਵੀ ਜਿਹੜਾ ਸਾਰਾ ਕੁਝ ਜਿਸ ਤਰੀਕੇ ਨਾਲ ਪਿਆ ਹੋਇਆ ਸੀਗਾ ਉਵੇਂ ਜਲ ਕੇ ਰਾਖ ਹੋ ਗਿਆ। ਕਈ ਘਰ ਬਚ ਗਏ। ਤੇ ਇਹ ਤਸਵੀਰ ਜਿਹੜੀ ਆ ਤੁਹਾਨੂੰ ਦਿਖਾ ਰਹੇ ਹਾਂ। ਇਹ ਮਾਤਾ ਤੁਹਾਡਾ ਘਰ ਸੀਗਾ?
हाँ जी।
ਕਿੰਨਾ ਕੁ ਤੁਹਾਡਾ ਸਮਾਨ ਪਿਆ ਹੋਇਆ ਸੀਗਾ ਨੁਕਸਾਨ?
बहुत कुछ नुकसान हो गया जी। इधर तो मोटरसाइकिल थी, बुलेट थी, दो रेहड़ियाँ थी और पल मंजे उंजे सारे कुछ था।
ਅੱਛਾ। ਅੱਛਾ।
हाँ जी, सारा जल के राख हो गया। बहुत सारा सामान था, पैसे भी थे, सारा कुछ था, चीज़ भी थी, सारा कुछ, कुछ भी नहीं बचा।
ਹੂੰ ਹੂੰ। ਕੁਝ ਵੀ ਨਹੀਂ ਬਚਿਆ। ਅੱਛਾ, ਤੁਸੀਂ ਇਹ ਅੱਗ ਕਿਵੇਂ ਲੱਗ ਕਿਵੇਂ ਗਈ, ਕਿਵੇਂ ਗੈਸ ਸਿਲੰਡਰ ਫਟ ਗਿਆ ਹੈ?
पता नहीं, गैस सिलेंडर तो नहीं फटा जी, इसे किसी ने लगाई हुई होगी आग। हम तो काम पर थे, हम यहाँ नहीं थे, बच्चे भी स्कूल गए हुए थे हमारे।
ਅੱਛਾ ਅੱਛਾ ਅੱਛਾ, ਇਹ ਕਿਸੇ ਨੇ ਅੱਗ ਲਾਈ ਹੈ।
हाँ जी। हाँ, किसी ने।
ਕੌਣ ਹੋ ਸਕਦਾ ਹੈ? ਪਹਿਲਾਂ ਵੀ ਕਦੇ ਐਵੇਂ ਦੀ ਸ਼ਰਾਰਤ ਕੀਤੀ ਕਿਸੇ ਨੇ?
हाँ जी, एक बारी उधर गुज्जी है मेरे भाई दी, उसकी भी लगाई हुई थी।
ਹੂੰ ਹੂੰ
मेरी ननद की गुज्जी है, उन्हों की भी जलाई हुई थी।
ਅੱਛਾ।
हाँ, रात के 10 बजे लगाई थी, उसमें भी बच्चे सो रहे थे सारे उस समय।
ਹੂੰ
ये मेरी ननद की है, वो जो मेरी गुज्जी है ना उधर, उसमें आग लगाई थी पहले।
ਅੱਛਾ।
हाँ, फिर रात में सारों ने, फैक्ट्री वालों ने मदद की थी, तब बुझाई थी सारे। उस दिन भी कपड़े सारे जल गए थे हमारे।
ਹੂੰ ਹੁਣ ਕੁਛ ਰਾਸ਼ਨ ਪਾਣੀ, ਕੋਈ ਕੱਪੜਾ, ਕੁਛ ਵੀ ਨਹੀਂ ਬਚਿਆ?
हाँ, दो बार लगा दी थी आग। हाँ, सारा कुछ भी नहीं बचा जी, कुछ भी नहीं, राशन है नहीं कुछ भी है, दाल चीनी सारा कुछ जल गया, फ्रिज वगैरह सारा कुछ जल के राख हो गया, मंजे मुंजे सारे कुछ, दो मशीन, कुछ भी नहीं जी।
ਕੁਛ ਖਾਧਾ ਪੀਤਾ ਸਵੇਰ ਦਾ ਬੱਚਿਆਂ ਨੇ ਕਿ ਐਂ ਭੁੱਖੇ ਪਾਣੀ ਸਵੇਰ ਦੇ ਤੁਰੇ ਫਿਰਦੇ?
ਅਸੀਂ तो काम पर से आए, अभी खाना भी नहीं खाया किसी ने।
ਅੱਛਾ।
हाँ जी।
ਤਾਂ ਇਹ ਬਿਲਕੁਲ ਦਰਦ ਹੈ ਪਰਿਵਾਰਾਂ ਦਾ। ਇਹ ਵੀ ਕਹਿੰਦੇ ਸ਼ਰਾਰਤ ਹੈ ਕਿਸੇ ਦੀ, ਕਿਉਂਕਿ ਪਹਿਲਾਂ ਵੀ ਕਿਸੇ ਨੇ ਅੱਗ ਲਾ ਦਿੱਤੀ ਸੀਗੀ, ਗੈਸ ਸਿਲੰਡਰ ਫਟਿਆ ਜਾਂ ਕੀ ਚੀਜ਼ਾਂ, ਦੋ ਚੀਜ਼ਾਂ ਇਸ ਦੇ ਵਿੱਚ ਹੋ ਰਹੀਆਂ ਨੇ। ਇਸ ਪਾਸੇ ਵੀ ਕਈ ਭੈਣਾਂ ਬੈਠੀਆਂ ਹੋਈਆਂ ਨੇ, ਇਹਨਾਂ ਦਾ ਘਰ ਸੀਗਾ ਤਾਂ ਇਹ ਸਾਰੀਆਂ ਜਲ ਕੇ ਜਿਹੜੀਆਂ ਰਾਖ ਹੋ ਗਈਆਂ ਸੀਗੀਆਂ। ਇਹ ਤੁਹਾਡਾ ਘਰ ਸੀਗਾ ਜੀ?
इनका बताओ, बोलो कुछ।
ਅੱਛਾ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
बताओ, नुकसान बताओ।
ਅੱਛਾ,
सर सामान तो कुछ बचा ही नहीं है, ऐसा मान लो कुछ भी नहीं बचा है, ऐसा मान लो बच्चे बच गए वही बहुत है।
ਕੁਝ ਵੀ ਨਹੀਂ ਬਚਿਆ। ਅੱਛਾ।
हाँ जी, एक दो तीन झोपड़ियों को कोई सामान नहीं बचा।
ਹੂੰ ਅੱਛਾ, ਸਮਾਨ ਕੁਛ ਨਹੀਂ ਬਚਿਆ।
हाँ जी।
ਜਿਵੇਂ ਇੱਕ ਭੈਣ ਕਹਿ ਰਿਹਾ ਕਿ ਕਿਸੇ ਨੇ ਸ਼ਰਾਰਤ ਕੀਤੀ ਹੈ, ਇੱਥੇ ਅੱਗ ਲਾਈ ਹੈ ਵੀ।
इधर
ਹੂੰ ਹੂੰ
अब सर पता नहीं, रोड पे बैठे थे हम, उधर जब डीक फूटी थी, धुआं निकला था, वहाँ से हम भागे हैं, झोंपड़ी में बड़े, खाली एक लिहाफ उठाया यहाँ से, लिहाफ उठा के उधर फेंका था पड़ा।
ਹੂੰ ਅੱਛਾ। ਹੂੰ ਅੱਛਾ। ਇਹ ਪਰਿਵਾਰਾਂ ਦਾ ਦੁੱਖ ਤੁਹਾਡੇ ਨਾਲ ਸਾਂਝਾ ਕਰ ਰਹੇ ਸੀਗੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਇੱਕੋਦਮ ਕਹਿਰ ਜਿਹੜਾ ਕੁਦਰਤ ਦਾ ਹੋਇਆ। ਤਾਂ ਇੱਕ ਸਿਲੰਡਰ ਫਟਦਾ ਹੈ, ਤਾਂ ਸਿਲੰਡਰ ਫਟਣ ਦੇ ਨਾਲ ਜਿਹੜੇ ਨੇ 30-40 ਦੇ ਨੇੜੇ ਤੇੜੇ ਘਰ ਤਬਾਹ ਹੋ ਜਾਂਦੇ ਨੇ, ਬਿਲਕੁਲ ਰਾਖ ਹੋ ਜਾਂਦੇ ਨੇ। ਵਿੱਚ ਪਿਆ ਸਮਾਨ ਉਹ ਸੜ ਕੇ ਸਵਾਹ ਜਾਂਦਾ। ਸਵੇਰ ਦੀ ਕਹਿੰਦੇ ਰੋਟੀ ਨਾ ਕੋਈ ਪਾਣੀ, ਕੁਛ ਨਹੀਂ ਖਾਧਾ ਪੀਤਾ, ਅਸੀਂ ਇਸੇ ਦੇ ਨਾਲ ਜੂਝ ਰਹੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਇੱਥੇ ਜ਼ਰੂਰ ਪਹੁੰਚੋ ਕਿ ਇਸ ਪਰਿਵਾਰਾਂ ਦੀ ਮਦਦ ਹੋ ਸਕੇ, ਕਿਉਂਕਿ ਸਭ ਤੋਂ ਵੱਡੀ ਇਨਸਾਨੀਅਤ ਹੁੰਦੀ ਹੈ, ਇਨਸਾਨੀਅਤ ਦੇ ਨਾਲ ਖੜ੍ਹਨਾ ਚਾਹੀਦਾ, ਭਾਵੇਂ ਕਿੱਥੋਂ ਦੇ ਵੀ ਰਹਿਣ ਵਾਲੇ ਨੇ, ਕਿੱਥੇ ਪੰਜਾਬ ਦੇ ਵਿੱਚ ਆ ਕੇ ਆਪਣਾ ਥੋੜ੍ਹਾ ਬਹੁਤਾ ਕੰਮ ਕਰਦੇ ਨੇ। ਅੱਜ ਇਹਨਾਂ ਦੇ ਉੱਤੇ ਕਹਿਰ ਜਿਹੜਾ ਇੱਕਦਮ ਗੁਜ਼ਰਿਆ। ਪੰਜਾਬ ਸਰਕਾਰ ਕੀ ਮਦਦ ਕਰਦੀ ਹੈ, ਕਿਉਂਕਿ ਨਾਂ ਲਿਖੇ ਜਾ ਰਹੇ ਨੇ ਸਾਰਿਆਂ ਦੇ, ਉਹ ਵੀ ਦੇਖਣਾ ਆਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਜ਼ਰੂਰ ਇੱਥੇ ਪਹੁੰਚਿਓ, ਤਾਂ ਇੱਥੇ ਪਹੁੰਚ ਕੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਿਓ।